ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਵਾਰ ਸੂਹੀ ਕੀ ਸ਼ਲੋਕਾ ਨਾਲ ਮਹੱਲਾ ਤੀਜਾ। ਸ਼ਲੋਕ ਮਹੱਲਾ ਤੀਜਾ। ਸੂਹੈ ਵੇਸ ਦੁਹਾਗਣੀ ਪਰ ਪਿਰ ਰਾਵਣ ਜਾਏ। ਪਿਰ ਛੋਡਿਆ ਘਰ ਆਪਣੈ ਮੋਹੀ ਦੂਜੈ ਭਾਏ। ਮਿੱਠਾ ਕਰ ਕੈ ਖਾਇਆ ਬਹੁ ਸਾਧਹੁ ਵਧਿਆ ਰੋਗ। ਇਹ ਬਹੁ ਸਾਧਹੁ ਦੱਦੇ ਨਾਲ ਉਚਾਰਨ ਕਰਨਾ, ਪਦ ਸਾਧਹੁ ਕਹਿਣਾ, ਸਾਧਹੁ ਨਹੀਂ ਕਹਿਣਾ ਹੈ। ਸਾਧਹੁ ਦਾ ਅਰਥ ਹੁੰਦਾ ਸਵਾਦ, ਇਸ ਕਰਕੇ ਜੇ ਸਾਧਹੁ ਕਵਾਂਗੇ ਤਾਂ ਉਸ ਦਾ ਅਰਥ ਹੈ ਮਨ ਨੂੰ ਸਾਧਨਾ। ਸ਼ੁੱਧ ਉਚਾਰਨ ਕਰਨਾ ਹੈ। ਮਿੱਠਾ ਕਰਕੇ ਖਾਇਆ ਬਹੁ ਸਾਧਹੁ ਵਧਿਆ ਰੋਗ। ਸੁਧ ਪਾਤਾਰ ਹਰ ਛੋਡਿਆ ਫਿਰ ਲੱਗਾ ਜਾਏ ਵਿਜੋਗ। ਗੁਰਮੁਖ ਹੋਵੈ ਸੋ ਪਲਟਿਆ ਹਰ ਰਾਤੀ ਸਾਜ ਸੀਗਾਰ। ਸਹਿਜ ਸੱਚ ਪੇਰ ਰਾਵਿਆ ਹਰ ਨਾਮਾ ਉਰ ਧਾਰ। ਆਗਿਆਕਾਰੀ ਸਦਾ ਸੁਹਾਗਣ ਆਪ ਮੇਲੀ ਕਰਤਾਰ। ਇਹ ਸੁਹਾਗਣ ਹੂੜਾ ਵੀ ਹੈ, ਔਂਕੜ ਵੀ ਹੈ, ਇਹ ਦਰਮਿਆਨਾ ਜਿਹਾ ਉਚਾਰਨ ਕਰਨਾ ਹੈ, ਨਾ ਕਹਿਣਾ ਸੁਹਾਗਣ, ਨਾ ਕਹਿਣਾ ਸੁਹਾਗਣ, ਦਰਮਿਆਨਾ ਉਚਾਰਨ ਕਰਨਾ ਹੈ। ਨਾਨਕ ਪਿਰ ਪਾਇਆ ਹਰ ਸਾਚਾ ਸਦਾ ਸੁਹਾਗਣ ਨਾਰ। ਮਹੱਲਾ ਤੀਜਾ। ਸੂਹਵੀਏ ਨਿਮਾਣੀਏ ਸੋ ਸਹ ਸਦਾ ਸਮਾਲ। ਨਾਨਕ ਜਨਮ ਸਵਾਰਹਿ ਆਪਣਾ ਕੁਲ ਭੀ ਛੁੱਟੀ ਨਾਲ। ਪੌੜੀ। ਆਪੇ ਤਖਤ ਰਚਾਇਓ ਨਾ ਆਕਾਸ ਪਤਾਲਾ। ਇਹ ਤਖਤ ਖੱਖੇ ਨਾਲ ਉਚਾਰਨ ਕਰਨਾ, ਸ਼ੁੱਧ ਬੋਲਣਾ, ਤਖਤ ਨਹੀਂ ਕਹਿਣਾ ਕੱਕਾ ਲਾ ਕੇ, ਤਖਤ। ਇਹ ਕਈ ਪਦ ਹਨ ਬਾਖਸ, ਵਖਤ, ਇਹ ਸ਼ੁੱਧ ਯਾਨੀ ਖੱਖੇ ਉਚਾਰਨ ਕਰਨੇ ਹਨ। ਰਚਾਇਓਨ ਊੜਾ ਖੁੱਲੇ ਮੂੰਹ ਵਾਲਾ ਹੈ, ਸ਼ੁੱਧ ਉਚਾਰਨ ਕਰਨਾ, ਰਚਾਇਓਨ ਨਹੀਂ ਕਹਿਣਾ, ਰਚਾਇਓਨ ਇਸ ਤਰ੍ਹਾਂ ਉਚਾਰਨ ਕਰਨਾ। ਆਪੇ ਤਖਤ ਰਚਾਇਓਨ ਆਕਾਸ ਪਤਾਲਾ, ਹੁਕਮੇ ਧਰਤੀ ਸਾਜੀ ਅੰਨਾ ਸੱਚੀ ਧਰਮਸ਼ਾਲਾ। ਆਪ ਉਪਾਇ ਖਪਾਇ ਦਾ ਸੱਚੇ ਦੀਨ ਦਇਆਲਾ, ਸਭਨਾ ਰਿਜਕ ਸੰਬਾਹਿਦਾ ਤੇਰਾ ਹੁਕਮ ਨਿਰਾਲਾ। ਇਹ ਸੰਬਾਹਿਦਾ ਸੱਸੇ ਉੱਤੇ ਟਿੱਪੀ ਹੈ, ਥੋੜਾ ਜਿਹਾ ਕਸ ਕੇ ਉਚਾਰਨ ਕਰਨਾ ਹੈ। ਸਬਾਹਿਦਾ ਨਹੀਂ ਕਹਿਣਾ, ਸੰਬਾਹਿਦਾ। ਆਪੇ ਆਪ ਵਰਤਦਾ ਆਪੇ ਪ੍ਰਤਪਾਲਾ।
ਸ਼ਲੋਕ ਮਹੱਲਾ ਤੀਜਾ। ਸੂਹਬ ਤਾ ਸੁਹਾਗਣੀ ਜਾ ਮਨ ਲੈਹ ਸਚ ਨਾਉ। ਸਤਿਗੁਰ ਆਪਣਾ ਮਨਾਇ ਲੈ ਰੂਪ ਚੜੀ ਤਾ ਅਗਲਾ ਦੂਜਾ ਨਾਹੀ ਥਾਉ।
ਇਹ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ, ਧਿਆਨ ਨਾਲ ਲਾਉਣਾ ਹੈ। ਸਤਿਗੁਰ ਆਪਣਾ ਮਨਾਇ ਲੈ, ਇੱਥੇ ਠਮਕ ਹੈ। ਰੂਪ ਚੜੀ ਤਾਂ ਅਗਲਾ, ਇੱਥੇ ਵਿਸਰਾਮ ਹੈ। ਦੂਜਾ ਨਾਹੀ ਥਾਉ।
ਐਸਾ ਸੀਗਾਰ ਬਣਾਏ ਤੂੰ ਮੈਲਾ ਕਦੇ ਨਾ ਹੋਵਈ ਅਹਨਿਸ ਲਾਗੈ ਭਾਉ।
ਇਹ ਵੀ ਵਿਸਰਾਮ, ਐਸਾ ਸੀਗਾਰ ਬਣਾਏ ਤੂੰ, ਇੱਥੇ ਅਰਧ ਵਿਸਰਾਮ ਹੈ। ਮੈਲਾ ਕਦੇ ਨਾ ਹੋਵਈ, ਇੱਥੇ ਵਿਸਰਾਮ ਹੈ। ਅਹਨਿਸ ਲਾਗੈ ਭਾਵ।
ਨਾਨਕ ਸੁਹਾਗਣ ਕਾ ਕਿਆ ਚਿਹਨ ਹੈ, ਅੰਦਰ ਸੱਚ ਮੁਖ ਉਜਲਾ ਖਸਮੈ ਮਾਹਿ ਸਮਾਏ।
ਇਹ ਵੀ ਵਿਸਰਾਮ, ਨਾਨਕ ਪਦ ਤੇ ਯਮਕ ਲਾ ਦੇਣੀ ਹੈ। ਸੁਹਾਗਣ ਕਾ ਕਿਆ ਚਿਹਨ ਹੈ, ਇੱਥੇ ਵਿਸਰਾਮ ਹੈ। ਅੰਦਰ ਸੱਚ ਮੁਖ ਉਜਲਾ ਖਸਮੈ ਮਾਹਿ ਸਮਾਇ।
ਮਹੱਲਾ ਤੀਜਾ। ਲੋਕਾ ਵੇ ਹਉ ਸੂਹਵੀ ਸੂਹਾ ਵੇਸ ਕਰੀ।
ਇਹ ਵੀ ਇਸੇ ਤਰ੍ਹਾਂ ਹੀ ਵਿਸਰਾਮ ਲਾਉਣਾ ਹੈ। ਲੋਕਾ ਵੇ, ਇੱਥੇ ਠਮਕ ਲਾ ਦੇਣੀ ਹੈ। ਹੋ ਸੂਹ ਵੀ, ਇੱਥੇ ਵਿਸਰਾਮ ਹੈ। ਸੂਹਾ ਵੇਸ ਕਰੀ,
ਵੇਸੀ ਸਹੁ ਨਾ ਪਾਈਐ।
ਵੇਸੀ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ।
ਕਰ ਕਰ ਵੇਸ ਰਹੀ।
ਕਰ ਕਰ ਵੇਸ, ਇੱਥੇ ਠਮਕ ਰਹੀ।
ਨਾਨਕ ਤਿਨੀ ਸਹੁ ਪਾਇਆ ਜਿਨੀ ਗੁਰ ਕੀ ਸਿੱਖ ਸੁਣੀ।
ਹਾਂ, ਸਿੱਖ ਪਦ ਕਸ ਕੇ ਹੀ ਉਚਾਰਨ ਕਰਨਾ ਹੈ।
ਜੋ ਤਿਸ ਭਾਵੈ ਸੋ ਥੀਐ ਇਨ ਬਿਧ ਕੰਤ ਮਿਲੀ। ਪੌੜੀ। ਹੁਕਮੀ ਸ੍ਰਿਸ਼ਟ ਸਾਜੀਆਂ ਬਹੁ ਭੇਤ ਸੰਸਾਰਾ।
ਹੁਕਮੀ ਪਦ ਤੇ ਯਮਕ ਲਾ ਦੇਣੀ ਹੈ। ਹੁਕਮੀ ਸ੍ਰਿਸ਼ਟ ਸਾਜੀਆਂ, ਇੱਥੇ ਵਿਸਰਾਮ। ਬਹੁ ਭਿਤ ਸੰਸਾਰਾ, ਭਿਤ ਪਦ ਜਿਹੜਾ ਹੈ, ਇਹ ਦਰਮਿਆਨਾ ਦਾ ਉਚਾਰਨ ਕਰਨਾ ਹੈ।
ਤੇਰਾ ਹੁਕਮ ਨ ਜਾਪੀ ਕੇਤੜਾ, ਸੱਚੇ ਅਲਖ ਅਪਾਰਾ।
ਤੇਰਾ ਹੁਕਮ, ਇੱਥੇ ਠਮਕ, ਨਾ ਜਾਪੀ ਕੇਤੜਾ, ਇੱਥੇ ਵਿਸਰਾਮ ਹੈ। ਸੱਚੇ ਅਲਖ ਅਪਾਰਾ।
ਇਕਨਾ ਨੂੰ ਤੂੰ ਮੇਲ ਲੈ, ਗੁਰ ਸ਼ਬਦ ਵਿਚਾਰਾ।
ਇਹ ਲੈ ਹੀ ਪਦ ਉਚਾਰਨ ਕਰਨਾ ਹੈ। ਲੈਹ ਨਹੀਂ ਕਹਿਣਾ, ਲੈਹ। ਇਕਨਾ ਨੂੰ ਤੂੰ ਮੇਲ ਲੈਹ, ਗੁਰ ਸ਼ਬਦ ਵਿਚਾਰਾ।
ਸਚ ਰਤੇ ਸੇ ਨਿਰਮਲੇ, ਹਉਮੈ ਤਾਜ ਵਿਕਾਰਾ।
ਸੱਚ ਰਤੇ ਸੇ ਨਿਰਮਲੇ।
ਜਿਸ ਤੂੰ ਮੇਲਹਿ ਸੋ ਤੁਧ ਮਿਲੈ, ਸੋਈ ਸਚਿਆਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।